ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੀਐਮ ਮੋਦੀ ਦਾ ਵੱਡਾ ਐਲਾਨ, pm ਆਵਾਸ ਯੋਜਨਾ ਖਾਤਿਆਂ ਵਿੱਚ ਆਏ ਲੱਖਾਂ ਰੁਪਏ। ਜੀ ਹਾਂ ਦੋਸਤੋ, ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਦੋ ਹਜ਼ਾਰ ਪੱਚੀ pm ਆਵਾਸ ਯੋਜਨਾ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਅਗਰ ਤੁਸੀਂ ਵੀ pm ਆਵਾਸ ਯੋਜਨਾ ਵਿੱਚ ਪਹਿਲਾਂ ਤੋਂ ਅਪਲਾਈ ਕੀਤਾ ਹੋਇਆ ਤਾਂ ਤੁਹਾਡੇ ਲਈ ਵੀ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ pm ਆਵਾਸ ਯੋਜਨਾ ਦੇ ਪੈਸੇ ਤੁਹਾਡੇ ਖਾਤਿਆਂ ਵਿੱਚ ਆਉਣੇ ਸਟਾਰਟ ਹੋ ਚੁੱਕੇ ਹਨ। ਅਗਰ ਤੁਸੀਂ ਪਹਿਲਾਂ ਤੋਂ ਅਪਲਾਈ ਨਹੀਂ ਕੀਤਾ, ਕਿਸ ਤਰੀਕੇ ਅਪਲਾਈ ਕਰੋਗੇ? ਅਗਰ ਤੁਸੀਂ ਪਹਿਲਾਂ ਤੋਂ ਅਪਲਾਈ ਕੀਤਾ ਹੋਇਆ ਤਾਂ ਕਿਵੇਂ ਆਪਣੇ ਪਿੰਡ ਦੀ ਜਾਂ ਆਪਣੇ ਨਾਮ ਚੈੱਕ ਕਰ ਸਕਦੇ ਹੋ? ਹਾਂ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਲੈ ਕੇ ਚੱਲਦੇ ਹਾਂ ਅੱਜ ਦੀ ਖਾਸ ਅਪਡੇਟ ਦੇ ਉੱਪਰ। ਤਾਂ pm ਆਵਾਸ ਯੋਜਨਾ ਦੀ ਇਹ ਅਫੀਸ਼ੀਅਲ ਵੈਬਸਾਈਟ ਹੈ ਜੋ ਕਿ ਗ੍ਰਾਮੀਣ ਖੇਤਰ ਦੇ ਲਈ ਚਲਾਈ ਗਈ ਹੈ। ਅਗਰ ਤੁਸੀਂ ਇਸ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਇਸ ਵੈਬਸਾਈਟ ਦੇ ਉੱਪਰ ਆਪਣੀ ਡਿਟੇਲ ਫਿਲ ਕਰਨੀ ਹੋਵੇਗੀ। ਇਸ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਪਲੇ ਸਟੋਰ ਤੇ ਜਾ ਕੇ ਇੱਕ ਐਪਲੀਕੇਸ਼ਨ ਨੂੰ ਇੰਸਟਾਲ ਕਰ ਲੈਣਾ ਹੈ, ਜਿਸ ਦਾ ਨਾਮ ਹੈ pm ਆਵਾਸ ਯੋਜਨਾ ਦੋ ਹਜ਼ਾਰ ਚੌਵੀ ਪੱਚੀ। ਇਸ ਐਪਲੀਕੇਸ਼ਨ ਨੂੰ ਇੰਸਟਾਲ ਕਰਕੇ ਸਭ ਤੋਂ ਪਹਿਲਾਂ ਇਸ ਦੇ ਵਿੱਚ ਆਪਣੀ ਪੂਰੀ ਡਿਟੇਲ ਫਿਲ ਕਰ ਦੇਣੀ ਹੈ। ਡਿਟੇਲ ਫਿਲ ਕਰਨ ਤੋਂ ਬਾਅਦ ਇਸ ਨੂੰ ਜਦੋਂ ਤੁਸੀਂ ਸਬਮਿਟ ਕਰੋਗੇ ਤਾਂ ਤੁਹਾਡਾ ਫਾਰਮ ਸਬਮਿਟ ਹੋ ਜਾਏਗਾ। ਉਸ ਤੋਂ ਕੁਝ ਦਿਨ ਬਾਅਦ ਹੀ ਤੁਹਾਨੂੰ ਇਸ ਦੀ ਰਿਪੋਰਟ ਆਪਸ਼ਨ ਤੇ ਜਾ ਕੇ ਆਪਣੇ ਪਿੰਡ ਦੀ ਡਿਟੇਲ ਮਿਲ ਜਾਏਗੀ। ਉਸ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਆ ਜਾਣਾ ਜਾਂ ਹੋਮ ਪੇਜ ਤੇ। ਤਾਂ ਦੇਖ ਸਕਦੇ ਹੋ ਇਹ home page P M Awas Yojana for Gramin ਦਾ ਹੈ, ਜਿੱਥੇ ਇੱਕ ਨੋਟੀਫਿਕੇਸ਼ਨ ਸ਼ੋ ਕਰੇਗਾ ਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੁਆਰਾ ਇੱਕ ਕਰੋੜ ਵੱਧ ਬੇਘਰ ਲੋਕਾਂ ਨੂੰ ਘਰ ਦਿੱਤਾ ਗਿਆ। ਤਾਂ ਇਸ ਪੋਪਅਪ ਨੂੰ ਤੁਸੀਂ ਆਫ ਕਰ ਦੇਣਾਗਾ। ਉਸ ਤੋਂ ਬਾਅਦ ਇੱਥੇ ਆ ਜਾਣਾ ਆਵਾਸ ਸੌਫਟ ਦੀ ਆਪਸ਼ਨ ਤੇ ਅਤੇ ਰਿਪੋਰਟ ਦੇ ਉੱਪਰ ਕਲਿੱਕ ਕਰ ਦੇਣਾਗਾ। ਰਿਪੋਰਟ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰੀਕੇ ਦਾ ਡੈਸ਼ਬੋਰਡ ਸ਼ੋ ਹੋ ਜਾਵੇਗਾ। ਇੱਥੇ ਤੁਸੀਂ ਨੀਚੇ ਸਕਰੋਲ ਕਰਨਾ ਅਤੇ ਤੁਸੀਂ ਦੇਖੋਗੇ beneficiary detail for verification. Verification ਦੇ ਲਈ ਤੁਹਾਨੂੰ ਸਾਹਮਣੇ ਇਸ ਤਰੀਕੇ ਦੀ ਡਿਟੇਲ ਆ ਜਾਏਗੀ, ਜਿੱਥੇ ਤੁਸੀਂ ਸਭ ਤੋਂ ਪਹਿਲਾਂ ਆਪਣੀ ਸਟੇਟ ਨੂੰ ਸਿਲੈਕਟ ਕਰਨਾ ਹੋਵੇਗਾ। ਉਸ ਤੋਂ ਬਾਅਦ ਤੁਸੀਂ ਆਪਣਾ ਇੱਥੇ ਬਲਾਕ ਨੂੰ ਸਿਲੈਕਟ ਕਰਨਾਗਾ। ਉਸ ਤੋਂ ਬਾਅਦ ਜੋ ਵੀ ਤੁਹਾਡੇ ਸਾਹਮਣੇ ਡਿਟੇਲ ਤੁਹਾਡੇ ਏਰੀਆ ਦੀ ਆ, ਉਹ ਸਟੈਪ ਬਾय ਸਟੈਪ ਤੁਸੀਂ ਇੱਥੇ ਸਿਲੈਕਟ ਕਰਦੇ ਜਾਣਾ। ਸਿਲੈਕਟ ਕਰਨ ਤੋਂ ਬਾਅਦ ਤੁਸੀਂ ਇੱਥੇ ਦੋ ਹਜ਼ਾਰ ਪੱਚੀ ਛੱਬੀ ਦੀ ਡਿਟੇਲ ਪਹਿਲਾਂ ਫਿਲ ਕਰੋਗੇ। ਉਸ ਤੋਂ ਬਾਅਦ ਆ ਜਾਣਾ pradhan mantri awas yojana for Gramin ਤੇ। ਇੱਥੇ ਤੁਹਾਡੇ ਕੋਲ ਇੱਕ ਸਮ ਪੁੱਛਿਆ ਜਾਏਗਾ ਜਿਸ ਨੂੰ ਤੁਸੀਂ ਫਿਲ ਕਰ ਦੇਣਾਗਾ। ਸਮ ਫਿਲ ਕਰਨ ਤੋਂ ਬਾਅਦ ਤੁਸੀਂ ਇੱਥੇ ਸਬਮਿਟ ਕਰ ਦੋਗੇ। ਸਬਮਿਟ ਕਰਨ ਤੋਂ ਬਾਅਦ ਅਗਰ ਤੁਹਾਡਾ ਵੀ ਡਾਟਾ ਰਿਕਾਰਡ ਨਾਟ ਫਾਊਂਡ ਆ ਰਿਹਾ, ਮਤਲਬ ਤੁਹਾਡੇ ਏਰੀਆ ਦਾ ਹਾਲੇ ਦੋ ਹਜ਼ਾਰ ਪੱਚੀ ਛੱਬੀ ਦੀ ਲਿਸਟ ਨਹੀਂ ਮਿਲੇਗੀ, ਤਾਂ ਇੱਥੇ ਤੁਸੀਂ ਆਪਣੀ ਪੁਰਾਣੀ ਲਿਸਟ ਯਾਨੀ ਕਿ ਚੌਵੀ ਪੱਚੀ ਦੀ ਲਿਸਟ ਨੂੰ ਸਿਲੈਕਟ ਕਰ ਲੈਣਾਗਾ। ਇਸ ਤੋਂ ਬਾਅਦ ਇੱਥੇ ਲਿਸਟ ਸਿਲੈਕਟ ਕਰਦੇ ਹਾਂ। ਉਸ ਤੋਂ ਬਾਅਦ ਇਸ ਤਰੀਕੇ ਦਾ ਪੌਪਅਪ ਤੁਹਾਡੇ ਸਾਹਮਣੇ ਆ ਜਾਵੇਗਾ, ਜਿੱਥੇ ਤੁਸੀਂ ਦੇਖ ਸਕਦੇ ਹੋ ਪੇਮੈਂਟ ਡਿਟੇਲ, ਪੇਮੈਂਟ ਇੰਸਟਾਲਮੈਂਟ, ਤਾਂ ਇੱਥੇ ਸਾਰੀਆਂ ਡਿਟੇਲ ਤੁਹਾਡੇ ਸਾਹਮਣੇ ਸ਼ੋਅ ਹੋ ਜਾਣਗੀਆਂ। ਤੁਸੀਂ ਇੱਥੇ ਅਗਰ ਦੇਖਣਾ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਕਿਹੜੇ-ਕਿਹੜੇ ਪਰਸਨ ਦੀ ਪਹਿਲੀ ਪੇਮੈਂਟ, ਪਹਿਲੀ ਕਿਸ਼ਤ ਰਿਲੀਜ਼ ਹੋ ਚੁੱਕੀ ਹੈ, ਔਰ ਅਗਰ ਤੁਹਾਡੀ ਪੇਮੈਂਟ ਨਹੀਂ ਆਈ, ਰਿਜੈਕਟ ਰਿਜੈਕਟ ਹੋਣ ਦਾ ਕੀ ਕਾਰਨ ਹੈ, ਉਹ ਕਾਰਨ ਵੀ ਤੁਹਾਨੂੰ ਇੱਥੇ ਮਿਲ ਜੇਗਾ। ਤਾਂ ਇੱਥੇ ਕਲਿੱਕ ਕਰਕੇ ਤੁਸੀਂ ਆਪਣੇ ਉਸ ਏਰੀਆ ਨੂੰ ਸਿਲੈਕਟ ਕਰ ਲੈਣਾਗਾ ਜਿੱਥੋਂ ਤੁਹਾਨੂੰ ਸਾਰੀ ਡਿਟੇਲ ਮਿਲ ਜੇਗੀ ਕਿ ਤੁਹਾਡੇ ਅਗਰ ਪੇਮੈਂਟ ਨਹੀਂ ਆਈ ਤਾਂ ਪੇਮੈਂਟ ਨਹੀਂ ਆਉਣ ਦਾ ਕੀ ਕਾਰਨ ਹੈ। ਤਾਂ ਇਹ ਸਾਰੀ ਡਿਟੇਲ ਤੁਹਾਨੂੰ ਇਸ P M ਆਵਾਸ ਯੋਜਨਾ ਦੀ ਰਿਪੋਰਟ ਡਿਟੇਲ ਤੇ ਜਾ ਕੇ ਸਾਰੀ ਡਿਟੇਲ ਮਿਲ ਜੇਗੀ, ਜੋ ਕਿ ਤੁਸੀਂ ਇੱਥੇ ਸਿਲੈਕਟ ਕਰਕੇ ਦੇਖ ਸਕਦੇ ਹੋ। ਤਾਂ ਇਸ ਤਰੀਕੇ ਅਗਰ ਤੁਹਾਡਾ ਵੀ ਕਿਸ਼ਤ ਰੁਕੀ ਹੋਈ ਹੈ ਜਾਂ ਫਿਰ ਤੁਸੀਂ ਫਾਰਮ ਫਿਲ ਕੀਤਾ ਹੈ, ਤਾਂ ਤੁਸੀਂ ਉਸ ਦੀ ਡਿਟੇਲ ਵੀ ਚੈੱਕ ਕਰ ਸਕਦੇ ਹੋ ਕਿ ਕਿਹੜੇ-ਕਿਹੜੇ ਪਰਸਨ ਨੇ ਫਾਰਮ ਕਲਿੱਕ ਕੀਤਾ ਹੈ। ਅਗਰ ਤੁਹਾਡਾ ਫਾਰਮ ਵੀ ਫਿਲ ਹੋਇਆ, ਤਾਂ ਤੁਹਾਡਾ ਫਾਰਮ ਅਗਰ ਬਿਲਕੁਲ ਸਹੀ ਹੋਵੇਗਾ ਤਾਂ ਉਹ ਅਕਸੈਪਟਡ ਲਿਸਟ ਵਿੱਚ ਸ਼ੋ ਹੋ ਜਾਏਗਾ, ਜਿਹੜਾ ਕਿ ਕੁਝ ਸਮੇਂ ਤੱਕ ਹੀ ਤੁਹਾਡੇ ਖਾਤਿਆਂ ਵਿੱਚ ਵੀ ਪੈਸੇ ਆਉਣੇ ਸਟਾਰਟ ਹੋ ਜਾਣਗੇ। ਅਤੇ ਹੁਣ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ, ਅਗਰ ਤੁਹਾਡੇ ਖਾਤੇ ਵਿੱਚ ਤੁਸੀਂ ਫਾਰਮ ਭਰਿਆ, ਤੁਹਾਡੇ ਖਾਤੇ ਵਿੱਚ ਪੇਮੈਂਟ ਆਏਗੀ ਜਾਂ ਨਹੀਂ ਆਏਗੀ, ਉਸ ਦੇ ਲਈ ਤੁਸੀਂ ਆਧਾਰ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਆਪਣੇ ਬੈਂਕ ਖਾਤੇ ਨਾਲ ਤੁਹਾਡਾ ਆਧਾਰ ਕਾਰਡ ਆਧਾਰ ਸੀਡਿੰਗ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ, ਲਿੰਕ ਹੈਗਾ ਜਾਂ ਨਹੀਂ ਹੈਗਾ, ਉਹ ਚੀਜ਼ ਨੂੰ ਜ਼ਰੂਰ ਚੈੱਕ ਕਰ ਲਓ। ਅਗਰ ਤੁਹਾਡਾ ਆਧਾਰ ਸੀਡਿੰਗ ਨੋ ਹੈ ਤਾਂ ਤੁਹਾਨੂੰ ਜਲਦੀ ਤੋਂ ਜਲਦੀ ਆਪਣੇ ਉਸੇ ਬੈਂਕ ਵਿੱਚ ਜਾਣ ਦੀ ਜ਼ਰੂਰਤ ਹੈ ਜਿੱਥੇ ਤੁਹਾਡਾ ਖਾਤਾ ਖੁੱਲ੍ਹਿਆ ਹੈ। ਉੱਥੇ ਜਾ ਕੇ ਤੁਸੀਂ ਆਪਣੀ ਆਧਾਰ ਸੀਡਿੰਗ ਕੰਪਲੀਟ ਕਰਵਾ ਦਿਓ, ਤਾਂ ਜੋ ਤੁਹਾਡੀਆਂ ਰੁਕੀਆਂ ਹੋਈਆਂ ਕਿਸ਼ਤਾਂ ਵੀ ਤੁਹਾਨੂੰ ਮਿਲ ਜਾਣਗੀਆਂ, ਪਲੱਸ ਜਦੋਂ ਤੁਹਾਡੀ ਨਵੀਂ ਕਿਸ਼ਤ ਆਏਗੀ ਉਹ ਵੀ ਤੁਹਾਨੂੰ ਤੁਹਾਡੇ ਖਾਤੇ ਵਿੱਚ ਮਿਲ ਜੇਗੀ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ, ਕਿਉਂਕਿ ਪਿਛਲੀ ਵਾਰ ਵੀ ਅਜਿਹਾ ਹੋਇਆ, ਜਿਨ੍ਹਾਂ ਲੋਕਾਂ ਨੇ ਫਾਰਮ ਫਿਲ ਕੀਤਾ ਉਹਨਾਂ ਦਾ ਆਧਾਰ ਕਾਰਡ ਬੈਂਕ ਖਾਤੇ ਨਾਲ ਲਿੰਕ ਨਹੀਂ ਸੀ, ਜਿਸ ਕਰਕੇ ਉਹ ਆਪਣੀ P M ਆਵਾਸ ਯੋਜਨਾ ਸਕੀਮ ਤੋਂ ਵਾਂਝੇ ਰਹਿ ਗਏ ਸੀ, ਯਾਨੀ ਕਿ ਉਹਨਾਂ ਦੇ ਖਾਤਿਆਂ ਵਿੱਚ ਪੇਮੈਂਟ ਨਹੀਂ ਪਈ। ਤਾਂ ਅਗਰ ਤੁਹਾਡੇ ਨਾਲ ਵੀ ਅਜਿਹਾ ਹੁੰਦਾ ਤਾਂ ਤੁਹਾਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਜਲਦੀ ਤੋਂ ਜਲਦੀ ਆਪਣੇ ਆਧਾਰ ਸੀਡਿੰਗ ਕਰਵਾ ਕੇ ਰੱਖੋ ਤਾਂ ਜੋ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਇਹ ਸੀ ਅੱਜ ਦੀ ਖਾਸ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।